ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅਸੀਂ ਪਿਛਲੀਆਂ ਵੀਡੀਓ ਵਿੱਚ ਤੁਹਾਨੂੰ ਉਹ ਸੰਕੇਤ ਦੱਸੇ ਸਨ ਜਿਨ੍ਹਾਂ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਸਾਡੇ ਤੇ ਪੀਰਾਂ ਦੀ ਕਿਰਪਾ ਹੈ ਜਾਂ ਨਹੀਂ। ਅਸੀਂ ਤੁਹਾਨੂੰ ਉਹਨਾਂ ਨਿਸ਼ਾਨੀਆਂ ਬਾਰੇ ਵੀ ਦੱਸਿਆ ਸੀ ਜਿਨ੍ਹਾਂ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਸਾਡੀ ਇਬਾਦਤ, ਸਾਡਾ ਪਾਠ ਪੂਜਾ ਸਫਲ ਹੋ ਰਿਹਾ ਹੈ ਜਾਂ ਨਹੀਂ, ਸਾਡੇ ਤੇ ਪੀਰਾਂ ਦਾ ਪਹਿਰਾ ਹੈ ਜਾਂ ਅਸੀਂ ਪੂਜਾ ਪਾਠ ਕਰਦੇ ਸਮੇਂ ਭੁੱਲਾਂ ਕਰ ਰਹੇ ਹਾਂ। ਇਹ ਸਾਰੀਆਂ ਗੱਲਾਂ, ਇਹ ਸਾਰੇ ਸੰਕੇਤ ਅਸੀਂ ਪਿਛਲੀਆਂ ਵੀਡੀਓ ਵਿੱਚ ਆਪ ਜੀ ਨੂੰ ਚੰਗੀ ਤਰ੍ਹਾਂ ਦੱਸ ਚੁੱਕੇ ਹਾਂ। ਜੇਕਰ ਤੁਸੀਂ ਇਹ ਵੀਡੀਓਜ਼ ਨਹੀਂ ਵੇਖੀਆਂ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਚੈਨਲ ਤੇ ਜਾ ਕੇ ਇੱਕ ਵਾਰ ਸਾਰੀਆਂ ਵੀਡੀਓਜ਼ ਨੂੰ ਜ਼ਰੂਰ ਵੇਖੋ, ਤੁਹਾਨੂੰ ਪੀਰਾਂ ਅਤੇ ਪੀਰਾਂ ਦੀ ਇਬਾਦਤ ਬਾਰੇ ਕਾਫੀ ਜਾਣਕਾਰੀ ਮਿਲੇਗੀ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿਸ਼ੇ ਦੀ। ਅੱਜ ਦਾ ਵਿਸ਼ਾ ਹੈ ਕਿ ਅਸੀਂ ਇਹ ਤਾਂ ਜਾਣ ਲਿਆ ਕਿ ਉਹ ਕਿਹੜੇ ਸੰਕੇਤ ਹਨ ਜਿਨ੍ਹਾਂ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਪੀਰਾਂ ਦੀ ਕਿਰਪਾ ਸਾਡੇ ਤੇ ਹੈ। ਅੱਜ ਅਸੀਂ ਉਹਨਾਂ ਦਸ ਸੰਕੇਤਾਂ ਦੀ ਗੱਲ ਕਰਾਂਗੇ ਜਿਹੜੇ ਇਹ ਦੱਸਦੇ ਨੇ ਕਿ ਸਾਡੇ ਤੇ ਪੀਰਾਂ ਦੀ ਕਿਰਪਾ ਨਹੀਂ ਹੈ, ਸਗੋਂ ਸਾਡੇ ਨਾਲ ਕੋਈ ਮਾੜੀ ਸ਼ਕਤੀ ਦਾ ਪਹਿਰਾ ਹੈ, ਸਾਡੇ ਨਾਲ ਕੋਈ ਨੈਗੇਟਿਵ ਐਨਰਜੀ ਜੁੜੀ ਹੋਈ ਹੈ। ਸੰਗਤ ਜੀ, ਸਾਡੇ ਬਹੁਤ ਸਾਰੇ ਭਗਤਾਂ ਨੂੰ ਇਹ ਪਤਾ ਹੀ ਨਹੀਂ ਕਿ ਜੋ ਜੋ ਉਹਨਾਂ ਨਾਲ ਹੋ ਰਿਹਾ ਹੈ ਉਹ ਪੀਰਾਂ ਦੀ ਕਿਰਪਾ ਕਰਕੇ ਹੈ ਜਾਂ ਫਿਰ ਕੋਈ ਮਾੜੀ ਸ਼ਕਤੀ, ਜਿੰਨ, ਭੂਤ, ਪ੍ਰੇਤ ਉਹਨਾਂ ਨਾਲ ਕੁਝ ਘਟਨਾਵਾਂ ਵਾਰ-ਵਾਰ ਕਰਵਾ ਰਹੇ ਹਨ। ਇਸ ਦੀ ਜਾਣਕਾਰੀ ਨਾ ਹੋਣ ਕਰਕੇ ਉਹ ਭਟਕ ਰਹੇ ਨੇ। ਕੁਝ ਲੋਕਾਂ ਨੂੰ ਪੌਣ ਆਉਂਦੀ ਹੈ ਜਾਂ ਕਿਸੇ ਦੀ ਹਾਜ਼ਰੀ ਹੁੰਦੀ ਹੈ ਤੇ ਉਹ ਚੌਂਕੀ ਲਾਉਣ ਲੱਗ ਜਾਂਦਾ ਹੈ, ਪਰ ਉਸ ਭਗਤ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਸ ਅੰਦਰ ਕਿਸ ਚੀਜ਼ ਦੀ ਪੌਣ ਆ ਰਹੀ ਹੈ। ਉਹ ਇਹੀ ਸਮਝਦਾ ਹੈ ਕਿ ਜਿਸ ਵੀ ਦੇਵੀ ਦੇਵਤਾ ਦੀ ਜਾਂ ਪੀਰਾਂ ਦੀ ਉਹ ਪੂਜਾ ਕਰਦਾ ਹੈ ਉਹ ਪੌਣ ਪੀਰਾਂ ਦੀ ਹੈ, ਪਰ ਉਸ ਭਗਤ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਸ ਅੰਦਰ ਕਿਸ ਚੀਜ਼ ਦੀ ਪੌਣ ਆ ਰਹੀ ਹੈ। ਉਹ ਇਹੀ ਸਮਝਦਾ ਹੈ ਕਿ ਜਿਸ ਵੀ ਦੇਵੀ ਦੇਵਤਾ ਦੀ ਜਾਂ ਪੀਰਾਂ ਦੀ ਉਹ ਪੂਜਾ ਕਰਦਾ ਹੈ, ਇਹ ਪੌਣ ਉਹਨਾਂ ਪੀਰਾਂ ਦੀ ਹੈ। ਸੰਗਤ ਜੀ, ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਪੀਰਾਂ ਦੀ ਸ਼ਕਤੀ ਜਾਂ ਕੋਈ ਵੀ ਦੇਵੀ ਸ਼ਕਤੀ ਹਰ ਕਿਸੇ ਵਿੱਚ ਨਹੀਂ ਆਉਂਦੀ, ਖਾਸ ਕਰ ਪੀਰਾਂ ਦੀ ਸ਼ਕਤੀ। ਉਸ ਸ਼ਕਤੀ ਲਈ ਬਹੁਤ ਜ਼ਿਆਦਾ ਭਗਤੀ ਦੀ ਲੋੜ ਹੁੰਦੀ ਹੈ। ਪੀਰ ਕਦੇ ਵੀ ਆਪ ਨਹੀਂ ਆਉਂਦੇ, ਉਹਨਾਂ ਦੇ ਸੇਵਕ ਜਿੰਨ ਪਰੀਆਂ ਹੀ ਪੀਰਾਂ ਦੇ ਭਗਤਾਂ ਦੇ ਕੰਮ ਕਰਦੀਆਂ ਹਨ। ਪੀਰ ਤਾਂ ਬਹੁਤ ਵੱਡੀ ਤਾਕਤ ਨੇ, ਉਹਨਾਂ ਦਾ ਤੇਜ ਝੱਲਣਾ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ। ਪੀਰ ਜਦ ਵੀ ਹਾਜ਼ਰ ਹੁੰਦੇ ਨੇ ਸਿਰਫ ਸੰਕੇਤ ਮਾਤਰ ਹੀ ਦਿੰਦੇ ਨੇ, ਉਹਨਾਂ ਦੀ ਤਾਕਤ ਨੂੰ ਮਹਿਸੂਸ ਕੀਤਾ ਜਾ ਸਕਦਾ ਹੈ। ਸੋ ਜੋ ਜੋ ਵੀ ਇਹ ਆਖਦੇ ਨੇ ਕਿ ਸਾਡੇ 'ਚ ਇਹ ਪੀਰ ਆਉਂਦਾ ਹੈ ਜਾਂ ਉਹ ਪੀਰ ਆਉਂਦਾ ਹੈ, ਤਾਂ ਉਹ ਆਪ ਵੀ ਨਹੀਂ ਜਾਣਦੇ ਹੁੰਦੇ ਕਿ ਅਸਲ ਖੇਡ ਕਹਾਣੀ ਉਹਨਾਂ ਨਾਲ ਕੀ ਵਾਪਰ ਰਹੀ ਹੈ। ਸੋ ਸੰਗਤ ਜੀ, ਆਓ ਹੁਣ ਗੱਲ ਕਰਦੇ ਹਾਂ ਕਿ ਉਹ ਦਸ ਸੰਕੇਤ ਕਿਹੜੇ ਨੇ ਜਿਹੜੇ ਇਹ ਦੱਸਦੇ ਨੇ ਕਿ ਸਾਡੇ ਨਾਲ ਮਾੜੀ ਸ਼ਕਤੀ ਹੈ, ਪੀਰਾਂ ਦੀ ਸ਼ਕਤੀ ਨਹੀਂ ਹੈ, ਪੀਰਾਂ ਦਾ ਪਹਿਰਾ ਨਹੀਂ ਹੈ। ਸੰਗਤ ਜੀ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਅਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ।
ਆਓ ਹੁਣ ਗੱਲ ਕਰਦੇ ਹਾਂ ਪਹਿਲੇ ਸੰਕੇਤ ਦੀ। ਤਾਂ ਪਹਿਲਾ ਸੰਕੇਤ ਇਹ ਹੈ ਕਿ ਜੇਕਰ ਤੁਹਾਡਾ ਪੂਜਾ ਪਾਠ ਵਿੱਚ ਮਨ ਨਹੀਂ ਲੱਗਦਾ, ਤੁਸੀਂ ਭਜਨ ਬੰਦਗੀ ਕਰਨ ਤੋਂ ਭੱਜਦੇ ਹੋ ਜਾਂ ਪਾਠ ਪੂਜਾ ਕਰਦੇ ਸਮੇਂ ਤੁਹਾਡਾ ਸਿਰ ਭਾਰੀ ਹੋ ਜਾਂਦਾ ਹੈ। ਅਤੇ ਸੰਗਤ ਜੀ, ਜੇਕਰ ਤੁਹਾਨੂੰ ਇਦਾਂ ਲੱਗੇ ਕਿ ਤੁਹਾਡੇ ਆਸ-ਪਾਸ ਕੋਈ ਹੈ ਅਤੇ ਬਹੁਤ ਜ਼ਿਆਦਾ ਉਬਾਸੀਆਂ ਤੁਹਾਨੂੰ ਆਉਣ ਲੱਗਦੀਆਂ ਨੇ, ਤੁਸੀਂ ਕਈ ਮਹੀਨਿਆਂ ਤੋਂ ਪੂਜਾ ਪਾਠ ਕਰ ਰਹੇ ਹੋ ਤੇ ਤੁਹਾਨੂੰ ਉਬਾਸੀਆਂ ਆਉਣੀਆਂ ਬੰਦ ਨਹੀਂ ਹੋ ਰਹੀਆਂ, ਤਾਂ ਇਸ ਤੋਂ ਪਤਾ ਲੱਗਦਾ ਹੈ ਕਿ ਤੁਹਾਡੇ ਘਰ ਵਿੱਚ ਨੈਗੇਟਿਵ ਐਨਰਜੀ ਹੈ, ਕਿਸੇ ਮਾੜੀ ਸ਼ਕਤੀ ਦਾ ਵਾਸ ਹੈ। ਕਿ ਜਦ ਵੀ ਤੁਹਾਨੂੰ ਉਬਾਸੀਆਂ ਆਉਂਦੀਆਂ ਨੇ ਤਾਂ ਇਹ ਨੈਗੇਟਿਵ ਐਨਰਜੀ ਸਰੀਰ ਚੋਂ ਨਿਕਲਣ ਦਾ ਸੰਕੇਤ ਹੈ। ਪਰ ਇਸ ਦਾ ਮਤਲਬ ਇਹ ਵੀ ਨਹੀਂ ਹੈ ਕਿ ਨੈਗੇਟਿਵ ਐਨਰਜੀ ਤੁਹਾਡੇ ਸਰੀਰ ਚੋਂ ਲਗਾਤਾਰ ਨਿਕਲ ਰਹੀ ਹੈ ਅਤੇ ਖਤਮ ਨਹੀਂ ਹੋ ਰਹੀ, ਕਿਉਂਕਿ ਕੋਈ ਵੀ ਭਗਤ ਜਦ ਪਾਠ ਪੂਜਾ ਕਰਦਾ ਹੈ ਤਾਂ ਇੱਕ ਸਮਾਂ ਆਉਣ ਤੇ ਇਹ ਬੁਰੀ ਸ਼ਕਤੀ ਉਸ ਦਾ ਸਾਥ ਛੱਡ ਦਿੰਦੀ ਹੈ ਅਤੇ ਹੌਲੀ-ਹੌਲੀ ਦੈਵੀ ਊਰਜਾ ਦਾ ਸੰਚਾਰ ਹੋਣ ਲੱਗਦਾ ਹੈ। ਪਰ ਜੇਕਰ ਇਹ ਚੀਜ਼ ਲਗਾਤਾਰ ਤੁਹਾਡੇ ਨਾਲ ਹੋ ਰਹੀ ਹੈ ਤਾਂ ਇਸ ਦਾ ਮਤਲਬ ਹੈ ਕਿ ਉਹ ਬੁਰੀ ਸ਼ਕਤੀ ਬਹੁਤ ਜ਼ਿਆਦਾ ਤਾਕਤਵਰ ਹੈ ਅਤੇ ਉਸ ਦਾ ਤੁਹਾਡੇ ਘਰ ਵਿੱਚ ਵਾਸ ਹੈ। ਸੰਗਤ ਜੀ, ਦੂਜਾ ਸੰਕੇਤ ਹੁੰਦਾ ਹੈ ਕਿ ਪਾਠ ਪੂਜਾ ਕਰਨ ਨਾਲ, ਪੀਰਾਂ ਦੇ ਚਿਰਾਗ ਘਰ ਵਿੱਚ ਕਰਨ ਨਾਲ ਘਰ ਵਿੱਚ ਦੁਰਘਟਨਾਵਾਂ ਵੱਧ ਰਹੀਆਂ ਹੋਣ ਤਾਂ ਵੀ ਨੈਗੇਟਿਵ ਐਨਰਜੀ ਤੁਹਾਡੇ ਘਰ ਵਿੱਚ ਹੈ। ਸੰਗਤ ਜੀ, ਤੀਜਾ ਸੰਕੇਤ, ਜਦ ਵੀ ਤੁਸੀਂ ਘਰ ਵਿੱਚ ਕੋਈ ਪੂਜਾ ਪਾਠ ਜਾਂ ਕੋਈ ਧਾਰਮਿਕ ਪ੍ਰੋਗਰਾਮ ਕਰਵਾਉਣਾ ਹੋਵੇ ਤਾਂ ਉਸ ਵਿੱਚ ਬਹੁਤ ਸਾਰੇ ਅੜਿੱਕੇ ਜਾਂ ਰੁਕਾਵਟਾਂ ਪੈ ਜਾਂਦੀਆਂ ਨੇ। ਇਹ ਸੰਕੇਤ ਵੀ ਘਰ ਵਿੱਚ ਨੈਗੇਟਿਵ ਐਨਰਜੀ ਹੋਣ ਦਾ ਸੰਕੇਤ ਹੈ। ਸੰਗਤ ਜੀ, ਚੌਥਾ ਸੰਕੇਤ, ਘਰ ਵਿੱਚ ਬਿਮਾਰੀਆਂ ਦਾ ਹੋਣਾ। ਘਰ ਦਾ ਕੋਈ ਨਾ ਕੋਈ ਮੈਂਬਰ ਹਮੇਸ਼ਾ ਬਿਮਾਰ ਰਹਿਣਾ, ਇੱਕ ਤੋਂ ਬਾਅਦ ਇੱਕ ਬਿਮਾਰੀ ਘਰ ਵਿੱਚ ਆਉਂਦੀ ਰਹੇ ਤਾਂ ਇਸ ਦਾ ਮਤਲਬ ਹੈ ਕਿ ਘਰ ਵਿੱਚ ਕੋਈ ਬੁਰੀ ਸ਼ਕਤੀ ਮੌਜੂਦ ਹੈ। ਸੰਗਤ ਜੀ, ਪੰਜਵਾਂ ਸੰਕੇਤ ਇਹ ਹੈ ਕਿ ਘਰ ਵਿੱਚ ਬਰਕਤ ਨਾ ਹੋਣਾ। ਜੋ ਵੀ ਪੈਸਾ ਘਰ ਆਉਂਦਾ ਹੈ ਉਹ ਨਾਲ ਦੀ ਨਾਲ ਖਰਚ ਹੋ ਜਾਵੇ ਜਾਂ ਕੋਈ ਨਾ ਕੋਈ ਬਿਪਤਾ ਪੈ ਜਾਵੇ ਤੇ ਸਾਰਾ ਪੈਸਾ ਇੱਕਦਮ ਖਰਚ ਹੋ ਜਾਵੇ। ਘਰ ਵਿੱਚ ਪੈਸਾ ਨਾ ਟਿਕਣਾ, ਧਨ ਦੀ ਬਰਕਤ ਨਾ ਹੋਣਾ, ਇਹ ਸਭ ਮਾੜੀਆਂ ਸ਼ਕਤੀਆਂ ਕਰਕੇ ਹੁੰਦਾ ਹੈ। ਸੰਗਤ ਜੀ, ਛੇਵਾਂ ਸੰਕੇਤ ਹੈ ਕਿ ਘਰ ਵਿੱਚ ਰੋਜ਼ ਲੜਾਈ ਝਗੜੇ ਹੁੰਦੇ ਰਹਿਣੇ। ਜਦ ਵੀ ਪਰਿਵਾਰ ਦੇ ਸਾਰੇ ਮੈਂਬਰ ਇਕੱਠੇ ਹੋਣ ਤਾਂ ਕੋਈ ਨਾ ਕੋਈ ਐਸੀ ਗੱਲ ਹੋ ਜਾਣੀ ਜਿਸ ਨਾਲ ਘਰ ਵਿੱਚ ਕਲੇਸ਼ ਪੈ ਜਾਵੇ ਤੇ ਸਾਰੇ ਟੈਨਸ਼ਨ ਵਿੱਚ ਆ ਜਾਣ। ਬਿਨਾਂ ਕਿਸੇ ਵਜ੍ਹਾ ਦੇ ਲੜਾਈ ਦਾ ਹੁੰਦੇ ਰਹਿਣਾ ਇਹ ਦੱਸਦਾ ਹੈ ਕਿ ਇਹ ਸਭ ਕਿਸੇ ਅਦ੍ਰਿਸ਼ ਮਾੜੀ ਸ਼ਕਤੀ ਕਰਕੇ ਹੋ ਰਿਹਾ ਹੈ। ਸੰਗਤ ਜੀ, ਸੱਤਵਾਂ ਸੰਕੇਤ ਹੈ ਕਿ ਘਰ ਵਿੱਚ ਔਲਾਦ ਨਾ ਹੋਣਾ, ਸਰੀਰ ਵਿੱਚ ਚਮੜੀ ਦੇ ਰੋਗ ਲੱਗ ਜਾਣੇ, ਘਰ ਵਿੱਚ ਅਚਾਨਕ ਅੱਗ ਲੱਗ ਜਾਣਾ ਜਾਂ ਅਪਸ਼ਗਨ ਹੋਣੇ, ਇਹ ਸੰਕੇਤ ਮਾੜੀਆਂ ਸ਼ਕਤੀਆਂ ਕਰਕੇ ਦਿਖਾਈ ਦਿੰਦੇ ਨੇ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਅੱਠਵੇਂ ਸੰਕੇਤ ਦੀ। ਤਾਂ ਅੱਠਵਾਂ ਸੰਕੇਤ ਹੁੰਦਾ ਹੈ ਕਿ ਘਰ ਵਿੱਚ ਜਦ ਵੀ ਕੋਈ ਕੰਮ ਕਰਨਾ ਹੋਵੇ, ਜਦ ਵੀ ਕੋਈ ਨਵਾਂ ਕੰਮ ਸ਼ੁਰੂ ਕਰਨਾ ਹੋਵੇ ਤਾਂ ਉਸ ਵਿੱਚ ਰੁਕਾਵਟ ਪੈ ਜਾਣਾ। ਕਦੇ ਵੀ ਕੰਮ ਦਾ ਇੱਕ ਵਾਰ ਵਿੱਚ ਸਿਰੇ ਨਾ ਚੜ੍ਹਨਾ, ਬਹੁਤ ਰੁਕਾਵਟਾਂ ਤੇ ਪਰੇਸ਼ਾਨੀਆਂ ਤੋਂ ਬਾਅਦ ਕਿਸੇ ਕੰਮ ਦਾ ਹੋਣਾ, ਇਹ ਵੀ ਘਰ ਵਿੱਚ ਮਾੜੀਆਂ ਸ਼ਕਤੀਆਂ ਹੋਣ ਦਾ ਸੰਕੇਤ ਹੈ। ਸੰਗਤ ਜੀ, ਨੌਵਾਂ ਸੰਕੇਤ ਹੁੰਦਾ ਹੈ ਕਿ ਘਰ ਵਿੱਚ ਬਿਜਲੀ ਦੀਆਂ ਚੀਜ਼ਾਂ ਜਿਵੇਂ ਟੀਵੀ, ਫਰਿੱਜ, ਪੱਖੇ, ਬੱਲਬ ਵਗੈਰਾ ਅਚਾਨਕ ਬੰਦ ਹੋ ਜਾਣ ਜਾਂ ਸੜ ਜਾਣ। ਠੀਕ ਕਰਾਉਣ ਤੋਂ ਬਾਅਦ ਵੀ ਬਿਜਲੀ ਦੀਆਂ ਚੀਜ਼ਾਂ ਅਕਸਰ ਖਰਾਬ ਰਹਿਣ ਤਾਂ ਇਹ ਕੰਮ ਮਾੜੀਆਂ ਸ਼ਕਤੀਆਂ ਹੀ ਕਰਦੀਆਂ ਨੇ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਦਸਵੇਂ ਸੰਕੇਤ ਦੀ। ਦਸਵਾਂ ਸੰਕੇਤ ਹੁੰਦਾ ਹੈ ਕਿ ਘਰ ਵਿੱਚ ਰੱਖੇ ਕੱਪੜਿਆਂ ਦਾ ਕੱਟਿਆ ਜਾਣਾ ਜਾਂ ਉਹਨਾਂ ਵਿੱਚ ਅਚਾਨਕ ਅੱਗ ਲੱਗ ਜਾਣੀ, ਘਰ ਵਿੱਚ ਰੱਖੇ ਨਵੇਂ ਸੂਟ ਕੱਟੇ ਜਾਣ ਜਾਂ ਉਹਨਾਂ ਵਿੱਚ ਅੱਗ ਲੱਗ ਜਾਵੇ, ਤਾਂ ਇਹ ਸਭ ਮਾੜੀਆਂ ਸ਼ਕਤੀਆਂ ਕਰਕੇ ਹੀ ਹੁੰਦਾ ਹੈ। ਸੰਗਤ ਜੀ, ਇਹ ਸੰਕੇਤ ਜੋ ਤੁਹਾਨੂੰ ਅਸੀਂ ਦੱਸੇ ਨੇ, ਇਹ ਸੰਕੇਤ ਦੱਸਦੇ ਨੇ ਕਿ ਤੁਹਾਡੇ ਘਰ ਵਿੱਚ ਜਾਂ ਤਾਂ ਕੋਈ ਮਾੜੀ ਸ਼ਕਤੀ ਪਹਿਲਾਂ ਤੋਂ ਮੌਜੂਦ ਹੈ ਜਾਂ ਕਿਸੇ ਨੇ ਕਾਲਾ ਇਲਮ ਕਰਕੇ ਤੁਹਾਡੇ ਘਰ ਵਿੱਚ ਮਾੜੀ ਸ਼ਕਤੀ ਨੂੰ ਬੰਨ੍ਹ ਦਿੱਤਾ ਹੈ। ਸੋ ਸੰਗਤ ਜੀ, ਇਹ ਸਨ ਦਸ ਨਿਸ਼ਾਨੀਆਂ ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਸਾਡੇ ਘਰ ਵਿੱਚ ਪੀਰਾਂ ਦਾ ਨਹੀਂ ਸਗੋਂ ਕਿਸੇ ਮਾੜੀ ਸ਼ਕਤੀ ਦਾ ਵਾਸ ਹੈ। ਆਸ ਕਰਦੇ ਹਾਂ ਕਿ ਤੁਹਾਨੂੰ ਸਾਰੇ ਸੰਕੇਤ ਚੰਗੀ ਤਰ੍ਹਾਂ ਸਮਝ ਲੱਗ ਗਏ ਹੋਣਗੇ। ਜੇਕਰ ਤੁਹਾਡਾ ਕੋਈ ਸਵਾਲ ਹੋਵੇ ਜਾਂ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋਵੋ ਤਾਂ ਕਮੈਂਟ ਬਾਕਸ ਵਿੱਚ ਆਪਣਾ ਕਮੈਂਟ ਜ਼ਰੂਰ ਲਿਖਿਓ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਕਮੈਂਟ ਦਾ ਜਵਾਬ ਦੇਣ ਦੀ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।